ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਦੇ ਫਾਰਮ ਤੋਂ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਹੀ ਮੱਝ ਦਿਖਾਵਾਂਗੇ, ਢੇਲੀ ਮੱਝ ਆ ਜਾਂ ਮੀਣੀ ਜਾਂ ਢੇਲੀ ਲੋਕੀ ਕਹਿੰਦੇ ਆ। ਡਿਟੇਲ ਇਸ ਮੱਝ ਦੀ ਆਪਾਂ ਕੁਝ ਕਰਨਦੀਪ ਤੋਂ ਪੁੱਛ ਲੈਣਾ ਤੇ ਕੋਈ ਦੋਸਤੋ ਤੁਹਾਨੂੰ ਮੈਂ ਆਪ ਦੱਸ ਦੇਣਾ। ਇਹ ਦੋਸਤੋ ਜਿਹੜੀ ਮੱਝ ਆ ਤੋਕੜ ਗੱਭਣ ਆ, ਤੀਹ ਮਾਰਚ ਨੂੰ ਚੌਥਾ ਮਹੀਨਾ ਲੱਗ ਜਾਣਾ, ਚੈੱਕ ਪਾਸ ਆ। ਤੇ ਦੁੱਧ ਜਿਹੜਾ ਮੌਜੂਦਾ ਹੁਣ ਮੌਕੇ ਦਾ ਹੈਗਾ ਦਸ ਲੀਟਰ ਦੁੱਧ ਤਿਆਰ ਆ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਤੇ ਡਿਟੇਲ ਆਪਾਂ ਕੁਝ ਕਰਨਦੀਪ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਜਿਹੜੀ ਨਿਰਖ ਪਰਖ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਦੋਸਤੋ ਤਸੱਲੀ ਜ਼ਰੂਰ ਕਰ ਲਿਆ ਕਰੋ। ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਹੋਰ?
ਬਸ ਚੱਲੀ ਜਾਂਦਾ, ਬਾਬੇ ਨਾਨਕ ਦੀ ਮਿਹਰ ਆ।
ਵਾਹਵਾ ਚਿਰ ਬਾਅਦ ਹੀ ਅੱਜ ਲਿਆਂਦੀ ਮੱਝ ਫਿਰ ਨਾ।
ਹਾਂਜੀ, ਵਾਹ ਚਿਰ ਬਾਅਦ ਦਰਸ਼ਨ ਕਰੇ ਤੇ ਲੋਕੀ ਕਹਿੰਦੇ ਕਿ ਰੋਜ਼ ਰੋਜ਼ ਆ ਜਾਂਦਾ।
ਅੱਛਾ ਅੱਛਾ, ਠੀਕ, ਚੰਗੀ ਗੱਲ ਹੈ, ਰੋਜ਼ ਆਉਣਾ ਕਿ।
ਹਾਂਜੀ, ਉਹ ਰੋਜ਼ ਆਉਣਾ ਚੰਗੀ ਗੱਲ ਆ, ਪਰ ਆਪਾਂ ਮਾਲ ਚੋਟੀ ਦਾ ਲਿਆਈਦਾ ਨਾ।
ਹਾਂ, ਠੀਕ ਹੈ।
ਹਾਂਜੀ,
ਅੱਛਾ, ਜਿਹੜੀ ਅੱਜ ਇਹ ਮੱਝ ਲਿਆਂਦੀ ਆਪਾਂ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਤੀਹ ਤਰੀਕ ਨੂੰ ਨਾ ਇਹਨੂੰ ਚੌਥਾ ਮਹੀਨਾ ਲੱਗਣਾ ਵਾ।
ਤੀਹ ਮਾਰਚ ਨੂੰ ਚੈੱਕ ਪਾਸ ਹੈ।
ਹਾਂਜੀ, ਤੀਹ ਮਾਰਚ ਨੂੰ ਚੈੱਕ ਪਾਸ ਆ।
ਠੀਕ ਹੈ।
ਹਾਂਜੀ,
ਤੇ ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਕਿੰਨਾ?
ਹੁਣ ਇਹਦੇ ਥੱਲੇ ਦਿਖਾਵਾ ਤੇ ਬਾਰਾਂ ਲੀਟਰ ਦੀ ਕਰਤੀ ਆ, ਹੁਣ ਇਹਦੇ ਮੌਕੇ ਥੱਲੇ ਦਸ ਲੀਟਰ ਤਿਆਰ ਆ।
ਹਾਂ, ਦਸ ਲੀਟਰ ਤਿਆਰ ਹੈ।
ਹਾਂਜੀ,
ਠੀਕ ਹੈ। ਤੇ ਸੂਆ ਕਿੰਨਵਾਂ ਸੂਣੀ ਹੁਣ ਇਹ?
ਇਹ ਤੀਜਾ ਸੂਆ ਸੂਣੀ ਆ।
ਤੀਜਾ ਸੂਆ ਸੂਣੀ, ਤੀਜੇ ਸੂਏ ਵਾਸਤੇ ਗੱਭਣ ਆ।
ਹਾਂਜੀ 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 ਹਾਂਜੀ
ਠੀਕ ਹੈ। ਤੀਜੇ ਸੂਏ ਵਾਸਤੇ ਦੋਸਤੋ ਗੱਭਣ ਆ। ਤੀਹ ਤਰੀਕ ਨੂੰ ਕਰਨਦੀਪ ਕਹਿੰਦਾ ਵੀ ਇਹਨੂੰ ਤੀਹ ਮਾਰਚ ਨੂੰ ਚੌਥਾ ਮਹੀਨਾ ਲੱਗ ਜਾਣਾ ਵਾ। ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਦੋਸਤੋ, ਦਸ ਲੀਟਰ ਮੌਕੇ ਦਾ ਦੁੱਧ ਤਿਆਰ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ ਕਰੀ, ਚੰਗਾ ਕੱਦ ਕਾਠ ਆ, ਢੇਲੀ ਮੱਝ ਆ ਦੋਸਤੋ, ਆ ਕਰੋ ਚੈੱਕ। ਤੇ ਬਾਕੀ ਤੋਰ ਕੇ ਦਿਖਾਈਏ ਕਰਨਦੀਪ ਕਰੀ। ਥਣਾ ਥੁਣਾ ਦੀ ਦੋਸਤੋ ਐ ਬਿਲਕੁਲ ਸਫਾਈ, ਇੱਕ ਨੰਬਰ ਦੀ ਚੁਆਈ, ਕੋਈ ਭੂਰ ਛੱਟਾ ਨਹੀਂ, ਕੋਈ ਥਣਾ ਦੀ ਵਾਧ ਘਾਟ ਨਹੀਂ। ਆਹ ਦੋਸਤੋ ਕਰੋ ਚੈੱਕ, ਪੂਰਾ ਫੁੱਲ ਹੈਵੀ ਬੋਡੀ weight, ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਚੜਾਈ ਚੰਗੀ ਹੈ।
ਵੀਰੇ ਠੰਡੀ ਗਾਵਾਂ ਤੋਂ ਹੀ ਜ਼ਿਆਦੀ।
ਅੱਛਾ, ਮਿਲਦੀ ਕਿੱਦਾਂ ਬੱਚਾ ਹੈਗਾ ਪਹਾੜੇ ਤੇ ਮਿਲਦੀ?
ਹਾਂਜੀ, ਪਹਾੜੇ ਤੇ। ਹਾਂਜੀ,
ਠੀਕ ਹੈ ਜੀ।
ਵੀਰੇ ਵੇਖੋ।
ਆ ਦੋਸਤੋ ਕਰ ਲਓ ਚੈੱਕ, ਜਿੱਦਾਂ ਮਰਜ਼ੀ ਗਾਵਾਂ ਨੂੰ ਡੱਕ ਕੇ ਜਿੱਥੇ ਮਰਜ਼ੀ ਚੋਣ ਲੱਗ ਜਾਓ, ਕੋਈ ਗੱਲ ਹੀ ਨਹੀਂ ਦੋਸਤੋ ਨੂੰ। ਵੇਖੋ ਲੈ ਮਸਤ ਵੇਖ ਲੋਗੀ। ਬੱਚਾ ਨਹੀਂਗਾ ਦੋਸਤੋ ਹੈਗਾ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਕੱਟੀ ਸੀ ਮਗਰ ਕੱਟੀ ਐਕਸਪਾਇਰ ਹੋ ਗਈ ਹੈ। ਤੇ ਹੁਣ ਦੋਸਤੋ ਚੁਆਈ ਚੂਈ ਬਿਲਕੁਲ ਇੱਕ ਨੰਬਰ ਦੀ ਆ, ਪਹਾੜੇ ਤੇ ਮਿਲਦੀ ਹੈ। ਚੰਗਾ ਦੋਸਤੋ ਕੱਦ ਕਾਠ ਆ ਮੈਂ ਦਾ। ਦੋਸਤੋ ਕਈ ਵੀਰਾਂ ਦੀ ਫਰਮਾਇਸ਼ ਆਈ ਕਿ ਇਹ ਜਿਹੜਾ ਨਾਲ ਡੋਗੀ ਆ ਇਹ ਵੀ ਵਿਕਾਊ ਆ। ਦੋਸਤੋ ਡੋਗੀ ਸਾਡਾ ਵੈਸੇ ਹੀ ਸ਼ੌਂਕੀ ਆ ਨਾਲ ਤੁਰਨ ਦਾ, ਕਿਉਂਕਿ ਸਾਡਾ ਮੋਹ ਬੜਾ ਕਰਦਾ, ਇਸ ਕਰਕੇ ਹਰ ਵੀਡੀਓ 'ਚ ਸਾਡੇ ਨਾਲ ਹੀ ਹੁੰਦਾ ਵਾ। ਇਹ ਸ਼ੌਂਕ, ਇਹ ਮਤਲਬ ਸੇਲ ਨਹੀਂਗਾ, ਵੈਸੇ ਦੋਸਤੋ ਤੁਹਾਨੂੰ ਵਿਖਾ ਦੇਣਾ, ਕਿਉਂਕਿ ਇਹ ਮਤਲਬ ਜਿੱਥੇ ਅਸੀਂ ਜਾਂਦੇ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਵਾ। ਆਹ ਦੋਸਤੋ ਕਰ ਜਿੱਥੇ ਇਹਨੇ ਜਾਣਾ ਨਾਲ ਨਾਲ ਸਾਡੇ ਰਹਿਣਾ ਨੇ। ਬਾਕੀ ਇਹ ਵਿਕਾਊ ਨਹੀਂਗਾ ਦੋਸਤੋ, ਇਹ ਵੈਸੇ ਤੁਹਾਨੂੰ ਵੀਡੀਓ ਵਿੱਚ ਵਿਖਾਇਆ ਵਾ। ਮੁੱਲ ਆਪਾਂ ਪੁੱਛਦੇ ਹਾਂ ਕਰਨਦੀਪ। ਹਾਂ ਕਰਨਦੀਪ, ਕਿੰਨਾ ਮੁੱਲ ਦਾ?
ਵੀਰੇ ਮੁੱਲ ਆਪਾਂ ਜਾਇਜ਼ ਕਰਨਾ ਵਾ, ਖੁੱਲੇ ਸੌਦੇ ਆ।
ਕਿੰਨਾ? ਅੱਛਾ, ਹਾਂ,
ਇਹ ਆਪਾਂ ਕਹਿੰਦਾ ਸਾਢੇ ਚਾਰ ਮੁੱਲ ਤੇ ਪਚਵੰਜਾ ਹਜ਼ਾਰ ਦੀ ਹਾਂ ਨਾ ਕਰ ਦੇਣੀ।
ਪਚਵੰਜਾ ਹਜ਼ਾਰ ਦੇ ਸੱਠ ਹਜ਼ਾਰ ਰੁਪਈਆ ਦੋਸਤੋ ਕਰਨਦੀਪ ਨੇ ਇਹਦੀ ਡਿਮਾਂਡ ਰੱਖੀ ਤੇ ਪਚਵੰਜਾ ਹਜ਼ਾਰ ਰੁਪਈਏ ਦੇ ਵਿੱਚੋਂ ਕਰਨਦੀਪ ਦਾ ਆਪਾਂ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ
ਬਾਕੀ ਦੋਸਤੋ ਮਾਨਤਾਨ ਪਚਵੰਜਾ ਹਜ਼ਾਰ ਤੋਂ ਹਲਕਾ ਫੁਲਕਾ ਹੋਣਾ, ਕੋਈ ਸੌ ਦੋ ਸੌ ਰੁਪਈਏ ਦਾ ਛੋਟ ਛੱਪਾ ਹੀ, ਇਹ ਤੋਂ ਜ਼ਿਆਦਾ ਦੋਸਤੋ ਨਹੀਂ ਹੋਣਾ, ਕਿਉਂਕਿ ਪਸ਼ੂ ਦੋਸਤੋ ਤੁਹਾਨੂੰ ਪਤਾ ਹੀ ਇੱਕ ਦਸ ਕਿਲੋ ਦੁੱਧ ਵੀ ਹੈ ਤੇ ਚਾਰ ਮਹੀਨੇ ਦੀ ਹਿਸਾਬ ਨਾਲ ਚੈੱਕ ਪਾਸ ਗੱਭਣ ਵੀ ਹੋ ਚੱਲੀ ਹੈ। ਤੀਹ ਤਰੀਕ ਤੋਂ ਚੌਥਾ ਮਹੀਨਾ ਲੱਗ ਜਾਣਾ, ਅੱਜ ਵੀਹ ਤਰੀਕ ਹੈ।
ਹਾਂਜੀ ਹਾਂਜੀ ਵੀਹ ਤਰੀਕ ਹੈ।
ਅੱਜ ਦੋਸਤੋ ਵੀਹ ਮਾਰਚ ਹੈ ਤੇ ਤੀਹ ਮਾਰਚ ਨੂੰ ਚੌਥਾ ਮਹੀਨਾ ਨੂੰ ਕਰਮਾਲੀ ਨੂੰ ਲੱਗ ਜਾਣਾ ਵਾ। ਤੇ ਬਾਕੀ ਦੋਸਤੋ ਮੌਕੇ ਦਾ ਦੁੱਧ ਵੀ ਦਸ ਕਿਲੋ ਤਿਆਰ ਹੈ, ਚੰਗਾ ਕੱਦ ਕਾਠ ਆ, ਪੂਰਾ ਫੁੱਲ ਹੈਵੀ ਬੋਡੀ ਵੇਟ ਆ, ਮੀਣੀ ਝੋਟੀ ਆ ਦੋਸਤੋ। ਆਹ ਫੇਸ ਕੁਆਲਿਟੀ ਚੈੱਕ ਕਰ ਲਓ। ਤੀਜੇ ਸੂਏ ਵਾਸਤੇ ਦੋਸਤੋ ਗੱਭਣ ਆ, ਪੱਠੇ ਪੁੱਠੇ ਦੋਸਤੋ ਬਹੁਤ ਵਧੀਆ ਖਾਂਦੀ ਹੈ, ਚੰਗਾ ਕੱਦ ਕਾਠ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।